ਬਟਾਲਾ ਰੋਡ ਨੇੜੇ ਜਾਪੂ ਵਾਲ ਧਾਰੀਵਾਲ ਹੋਇਆ ਮੋਟਰਸਾਈਕਲ ਤੇ ਕਾਰ ਦਾ ਭਿਆਨਕ ਹਾਦਸਾ। ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮੋਟਰਸਾਈਕਲ ਵਾਲੇ ਹੋਏ ਗੰਭੀਰ ਜ਼ਖਮੀ। ਗੁਰਦਾਸਪੁਰ ਹਸਪਤਾਲ ਵਿੱਚ ਕਰਵਾਏ ਦਾਖਲ।
ਭਾਈ, ਕੀ ਕਹਿਣਾ ਚਾਹੋਗੇ?
ਮੈਂ ਰਾਮ ਲਾਲ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਲਾਇਨ ਤੋਂ ਹੈਗਾ। ਸਾਨੂੰ ਕੁਛ ਸਵੇਰੇ 8:30, 9 ਵਜੇ ਦਾ ਟਾਈਮ ਸੀ। ਇਹ ਸਾਡੇ ਬ੍ਰਦਰ ਜੀ ਹੈਗੇ ਆ, ਪਾਰਟੀ ਮੈਂਬਰ, ਇਹਨਾਂ ਨੇ ਕਾਲ ਕੀਤੀ, ਸਾਡੇ ਕੋਈ ਰਿਸ਼ਤੇਦਾਰਾਂ ਦੀ ਜਿਹੜੀ ਆ ਐਕਸੀਡੈਂਟ ਹੋ ਗਿਆ ਹੈਗਾ ਵਾ। ਚਲੋ ਅਸੀਂ ਦੇਖਿਆ ਸਿਵਲ ਹਸਪਤਾਲ ਵਿੱਚ ਜਾ ਕੇ, ਉਹਦੇ ਵਿੱਚ ਜਿਹੜਾ ਮੋਟਰਸਾਈਕਲ ਜਿਹੜੇ ਦੋ ਸੀ ਸਵਾਰ ਸੀ, ਇੱਕ ਤਾਂ ਬਹੁਤ ਜ਼ਿਆਦਾ ਸੀਰੀਅਸ ਹੈਗਾ। ਦੂਸਰੀ ਗੱਲ, ਇਹ ਗੱਡੀ ਵਾਲੇ ਨੇ ਮਾਰ ਕੇ, ਕੁਝ ਲੋਕ ਇੱਥੇ ਮੈਨੂੰ ਦੱਸਣ ਲੱਗੇ ਹੈਗੇ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਵਾ, ਇਹਨੇ ਗੱਡੀ ਦੇ ਵਿੱਚੋਂ ਸਿਗਰਟਾਂ ਕੱਢ ਕੇ ਤੇ ਬਾਹਰ ਪੀਣ ਲੱਗ ਪਿਆ ਹੈਗਾ। ਦੱਸੋ, ਇਹ ਕੋਈ ਇਨਸਾਨੀਅਤ ਹੈਗੀ ਆ? ਇੱਕ ਕੁੜੀ ਇਹਨਾਂ ਨੇ ਮੰਗਾ ਲਈ ਫੋਨ ਕਰਕੇ, ਉਹਦੇ ਵਿੱਚ ਗੱਡੀ ਵਿੱਚ ਬਹਿ ਕੇ ਚੱਲ ਗਿਆ ਹੈਗਾ ਜੀ। ਕੁਝ ਬੰਦੇ ਵਿੱਚ ਆਣ ਲੱਗੇ ਦੇ ਹੈਗੇ, ਅਸੀਂ ਮੋਟਰਸਾਈਕਲ ਠੀਕ ਕਰਾ ਦਿੰਦੇ ਹੈਗੇ, ਚਲੋ ਇਲਾਜ ਕਰਾ ਦਿੰਦੇ ਹੈਗੇ ਆ। ਦੇਖੋ ਜੀ, ਇਹ ਸਾਨੂੰ ਇਲਾਜ ਨਾਲ ਨਹੀਂ ਹੈਗਾ, ਸਾਨੂੰ ਮੋਟਰਸਾਈਕਲ ਨਹੀਂ ਹੈਗਾ, ਅਸੀਂ ਇਹ ਕਹਿੰਦੇ ਆ ਕਿ ਇਨਸਾਨੀਅਤ ਮਰ ਚੁੱਕੀ ਹੈਗੀ ਆ। ਅਗਰ ਅੱਜ ਬੰਦੇ ਪੈ ਕੇ ਸੁੱਟ ਕੇ ਤੇ ਤੁਸੀਂ ਗੱਡੀਆਂ ਵਿੱਚ ਬਹਿ ਕੇ ਚੱਲ ਜਾਂਦੇ ਹੈਗੇ, ਦੱਸੋ ਕਿੱਥੋਂ ਦਾ ਇਨਸਾਫ ਹੈਗਾ ਵਾ?
ਜਿਹੜੇ ਮੋਟਰਸਾਈਕਲ ਵਾਲੇ ਇੱਥੇ ਪਏ ਰਹੇ?
ਇੱਥੇ ਪਏ ਰਹੇ ਹੈਗੇ। ਆਪ ਗੱਡੀ ਵਿੱਚ ਬਹਿ ਕੇ ਸਿਗਰਟਾਂ ਪੀ ਪੂ ਕੇ ਤੇ ਗੱਡੀ ਵਿੱਚ ਬਹਿ ਕੇ ਚਲੇ ਗਏ ਕਿ ਲੇਡੀਜ਼ ਲੈ ਕੇ ਆਈ ਇਹਨੂੰ। ਠੀਕ ਹੈ ਜੀ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਤੇ ਬਣਦੀ ਕਾਰਵਾਈ ਜਿਹੜੀ ਉਸ ਬੰਦੇ ਦੇ ਉੱਤੇ ਕੀਤੀ ਜਾਵੇ।
ਇਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਇਹ ਰੋਡ ਦੇ ਉੱਤੇ ਐਕਸੀਡੈਂਟ ਹੋਇਆ, ਪਿੱਛੋਂ ਹਿੱਟ ਕੀਤਾ ਤੇ ਗੱਡੀ ਵਾਲਾ ਨਿਕਲ ਗਿਆ। ਜਿਹੜੇ ਲੋਕ ਗੱਡੀਆਂ ਚਲਾਉਂਦੇ ਨੇ ਰੋਡ ਦੇ ਉੱਤੇ ਜਾਂ ਬਿਨਾਂ ਸੇਫਟੀ ਤੋਂ ਚਲਾਉਂਦੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਨਸਾਨੀ ਤੌਰ ਤੇ ਜਿਹੜੀ ਸੜਕਾਂ ਦੇ ਉੱਤੇ ਜਾਂਦੀ ਹੈ, ਆਪਣੇ ਧਿਆਨ ਨਾਲ ਗੱਡੀ ਚਲਾਓ। ਕਿਸੇ ਬੰਦੇ ਨੂੰ ਸੁਣੇ ਵੱਡੀਆਂ ਗੱਡੀਆਂ ਚੜ੍ਹਦੇ ਨੇ, ਨਾਰਮਲ ਗੱਡੀਆਂ ਨੂੰ ਤਾਂ ਕੁਝ ਸਮਝਦੇ ਨਹੀਂ ਹੈਗੇ। ਠੀਕ ਹੈ ਜੀ, ਅਸੀਂ ਇਹੀ ਮੰਗ ਨੇ ਪ੍ਰਸ਼ਾਸਨ ਅੱਗੇ ਮੰਗ ਕਰਨੇ ਚਾਹੁੰਦੇ ਹਾਂ, ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਉਹ ਤੇ ਕੀਤੀ ਜਾਵੇ, ਕੱਲ ਨੂੰ ਇਹੋ ਜਿਹਾ ਕਿਸੇ ਨਾਲ ਹੋਰ ਨਾ ਕੰਮ ਨਾ।
ਹਾਂਜੀ ਭਾਈ, ਤੁਸੀਂ ਬਾਈਕ ਵਾਲਿਆਂ ਦੇ?
ਹਾਂਜੀ, ਮੈਂ ਉਹਨਾਂ ਦਾ ਬ੍ਰਦਰ ਹਾਂ।
ਬ੍ਰਦਰ ਜੀ, ਕਿੰਨੇ ਜਣੇ ਸੀ ਬਾਈਕ ਦੇ ਉੱਤੇ?
ਇਹ ਦੋ ਜਣੇ ਸੀ ਭਾਈ।
ਤੇ ਕਿੱਧਰੋਂ ਆ ਰਹੇ ਸੀ?
ਇਹ ਗੁਰਦਾਸਪੁਰ ਤੋਂ ਜਾਣ ਡੇ ਘਰ ਨੂੰ।
ਗੁਰਦਾਸਪੁਰੋਂ ਘਰ ਨੂੰ ਜਾਣ ਡੇ ਧਾਰੀਵਾਲ?
ਹਾਂਜੀ, ਹਾਂਜੀ, ਧਾਰੀਵਾਲ ਨਹੀਂ, ਪਿੰਡ ਆਪਣੇ ਛਕੜੀ, ਧਾਰੀਵਾਲ ਥਾਂ ਦੀ।
ਧਾਰੀਵਾਲ ਥਾਣੇ?
ਹਾਂਜੀ।
ਨੂੰ ਪੈਂਦਾ, ਠੀਕ ਹੈ। ਤੇ ਮਤਲਬ ਕਿੱਥੋਂ ਆ ਰਹੇ ਤੇ ਕਿਵੇਂ, ਕਿਸ ਤਰ੍ਹਾਂ ਹੋ ਗਿਆ?
ਇਹ ਭਾਜੀ ਰਾਤੀ ਐਂਟਰ ਹੋਈ ਆ, ਬਾਹਰ ਜਾਣਾ ਸੀ ਮੇਰੇ ਬ੍ਰਦਰ ਨੇ।
ਅੱਛਾ।
ਤੇ ਰਾਤੀ ਫਿਰ ਰਾਤ ਉੱਥੇ ਰੁਕ ਗਏ ਤੇ ਮਨੇਰੇ ਆਉਂਦੇ 7 ਤੋਂ 8 ਵਜੇ ਦੇ ਵਿੱਚ ਵਿੱਚ। ਤੇ ਘਰ ਨੂੰ ਜਾਣ ਡੇ ਤੇ ਫਿਰ ਰਾਹ 'ਚ ਐਕਸੀਡੈਂਟ ਹੋ ਗਿਆ, ਪਿੱਛੋਂ ਲਿਆ ਕੇ ਇਹਨੇ ਗੱਡੀ ਮਾਰਤੀ।
ਰਾਤੀ ਹੋਇਆ ਆ?
ਨਹੀਂ, ਮਨੇਰੇ ਹੋਇਆ।
ਸਵੇਰੇ ਸਵੇਰੇ?
ਹਾਂ, ਸਵੇਰੇ ਸਵੇਰੇ ਮਾਰਨਿੰਗ।
ਕਿੰਨਾ ਕੁ ਟਾਈਮ ਸੀ?
ਤੇ 7 ਤੋਂ 8 ਦੇ ਵਿੱਚ ਵਿੱਚ।
ਤੇ ਕੀ ਹਾਲਾਤ ਨੇ?
ਹਾਲ ਸੀਰੀਅਸ ਹੈ ਦੋਵੇਂ।
ਦੋਵੇਂ ਸੀਰੀਅਸ ਆ?
ਹਾਂਜੀ।
ਸੱਟਾਂ ਕਿਵੇਂ?
ਮਤਲਬ ਇੱਕ ਦੇ ਤੇ ਆਹ ਨੱਕ ਨੁੱਕ, ਹੱਥ ਹੁੱਥ ਸਾਰੇ ਟੁੱਟ ਗਏ ਆ ਤੇ ਮੇਰੇ ਬ੍ਰਦਰ ਦੇ ਸਿਰ 'ਚ ਆ, ਲੱਤਾਂ ਜਿਹੜੀਆਂ ਫ੍ਰੈਕਚਰ ਆ ਦੋਵੇਂ।
ਅੱਛਾ, ਦੋਵੇਂ ਲੱਤਾਂ?
ਦੋਵੇਂ ਲੱਕ 'ਚ ਆ।
ਅੱਛਾ।
ਹਾਂਜੀ।
ਤੇ ਕੀ ਕਹਿੰਦੇ ਨੇ ਡਾਕਟਰ ਲਗਭਗ?
ਡਾਕਟਰ ਲਗਭਗ ਅਜੇ ਤੇ ਕੁਝ ਨਹੀਂ ਕਹਿੰਦੇ।
ਕਿੱਥੇ ਦਾਖਲ ਕਰਵਾਏ ਆ?
ਸਿਵਲ ਹਸਪੀਟਲ ਦਾਖਲ ਕਰਾਏ ਆ।
ਗੁਰਦਾਸਪੁਰ ਹੀ?
ਗੁਰਦਾਸਪੁਰ ਹੀ।
ਉੱਥੇ ਇਲਾਜ ਚੱਲਦਾ ਪਿਆ?
ਹਾਂਜੀ, ਇਲਾਜ ਉੱਥੇ ਚੱਲਦਾ।
ਰੈਫਰ ਤਾਂ ਨਹੀਂ ਕੀਤੇ ਜੀ?
ਨਹੀਂ, ਰੈਫਰ ਨਹੀਂ ਕੀਤੇ।
ਤੇ ਤੁਸੀਂ ਕਿੰਨੇ ਵਜੇ ਪਹੁੰਚੇ ਇੱਥੇ?
ਮੈਂ ਪਹੁੰਚਿਆ ਕੋਈ 8:30 ਵਜੇ, 9 ਵਜੇ ਦੇ ਵਿੱਚ ਵਿੱਚ ਇੱਥੇ।
ਤੇ ਗੱਡੀ ਵਾਲਾ ਕਿੱਧਰੋਂ ਆ ਰਿਹਾ ਸੀ?
ਗੱਡੀ ਵਾਲਾ ਇਧਰੋਂ ਆ ਰਿਹਾ ਗੁਰਦਾਸਪੁਰ।
ਉਹ ਵੀ ਗੁਰਦਾਸਪੁਰੋਂ ਆ ਰਿਹਾ ਸੀ?
ਹਾਂਜੀ, ਉਹ ਵੀ ਗੁਰਦਾਸਪੁਰ।
ਤੇ ਪਿੱਛੋਂ ਹਿੱਟ ਕੀਤਾ ਆ?
ਪਿੱਛੋਂ ਹਿੱਟ ਕੀਤਾ।
ਕੀ ਕਹਿਣਾ ਚਾਹੋਗੇ?
ਭਾਜੀ, ਆਪਾਂ ਤੇ ਇਨਸਾਨੀਅਤ ਤੌਰ ਤੇ ਕਹਿੰਦੇ ਆ ਵੀ ਜੋ ਵੀ ਹੋਇਆ ਮਾੜਾ ਆ, ਪਰ ਉਹਨਾਂ ਨੂੰ ਖੜਨਾ ਚਾਹੀਦਾ। ਗੱਡੀ ਵਾਲੇ ਭੱਜ ਗਏ ਆ। ਇੱਕ ਕੁੜੀ ਆਈ ਬਲੈਕ ਵਾਈਟ ਗੱਡੀ ਤੇ ਲੈ ਕੇ ਭੱਜ ਗਈ ਉਹਨਾਂ ਨੂੰ।
ਅੱਛਾ।
ਹਾਂਜੀ।
ਗੱਡੀ ਤੇ ਆਈ ਤੇ ਗੱਡੀ 'ਚ ਗੱਡੀ ਵਾਲੇ ਜਿਹੜੇ ਉਹ ਭੱਜ ਗਏ?
ਉਹ ਲੈ ਕੇ ਗੱਡੀ ਹਾਂਜੀ, ਮੌਕੇ ਤੇ ਫਰਾਰ ਹੋ ਗਏ।
ਮੌਕੇ ਤੋਂ ਫਰਾਰ। ਕੁਝ ਪਤਾ ਚੱਲਿਆ ਵੀ ਕਿੱਥੋਂ ਦੇ ਗੱਡੀ ਵਾਲੇ ਤੇ?
ਪਤਾ ਨਹੀਂ, ਅੰਮ੍ਰਿਤਸਰ ਦੇ ਕਹਿੰਦੇ ਜੋ।
ਅੰਮ੍ਰਿਤਸਰ ਦੇ ਕਹਿੰਦੇ ਆ?
ਹਾਂਜੀ।
ਤੇ ਗੱਡੀ ਛੱਡ ਕੇ ਤੇ ਭੱਜ ਗਏ?
ਗੱਡੀ ਛੱਡ ਗਏ, ਹਾਂਜੀ।
ਇਹ ਸਾਨੂੰ ਇਹ ਸਵੇਰੇ ਪਤਾ ਲੱਗਾ 9 ਵਜੇ ਨਾਲ ਵੀ ਸੜਕ ਸੁਰੱਖਿਆ ਫੋਰਸ ਵਾਲਿਆਂ ਤੋਂ ਵੀ ਸਵੇਰੇ ਇੱਕ ਐਕਸੀਡੈਂਟ ਹੋਇਆ ਇੱਥੇ ਮੋਟਰਸਾਈਕਲ ਦਾ ਤੇ ਕਾਰ ਦਾ। ਹੁਣ ਇੱਥੇ ਮੌਕੇ ਤੇ ਆ ਕੇ ਤਸਦੀਕ ਕਰਨ ਡਏ ਆ ਵੀ ਕਿਹਦਾ ਕਸੂਰ ਹੈ, ਕਾਰ ਵਾਲੇ ਦਾ ਕਸੂਰ ਹੈ ਜਾਂ ਮੋਟਰਸਾਈਕਲ ਦਾ ਆਪਣਾ ਕਸੂਰ ਹੈ। ਇਹ ਅੱਗੇ ਤਸਦੀਕ ਕਰਕੇ ਤੇ ਫਿਰ ਅੱਗੇ ਤਾਂ ਜਿਹੜੀ ਕਾਰਵਾਈ ਬਣਦੀ ਕਾਰਵਾਈ ਕਰਦੇ।
ਤੁਸੀਂ ਇੱਥੇ ਆਣ ਕੇ ਜੋ ਵੀ ਗੱਲਬਾਤ ਸੁਣੀ ਹੈ, ਕੀ ਲੱਗਦਾ ਤੁਹਾਨੂੰ?
ਸੁਣਦੇ ਸਾਰੇ ਆਪੋ ਆਪਣੇ ਪੱਖ ਦੱਸਣ ਡਏ ਆ। ਜਿਹੜੇ ਮੋਟਰਸਾਈਕਲ ਵਾਲੀ ਪਾਰਟੀ ਉਹ ਆਪਣਾ ਦੱਸਦੀ ਆ, ਗੱਡੀ ਵਾਲਾ ਆਪਣਾ ਦੱਸ ਰਿਹਾ, ਮੈਂ ਆਪਣੇ ਆ ਰਿਹਾ ਗੁਰਦਾਸਪੁਰ ਸਾਈਡ ਤੋਂ, ਮੋਟਰਸਾਈਕਲ ਵਾਲੇ ਰੋਂਗ ਸਾਈਡ ਦੇ ਨੇ। ਜਿਹੜੇ ਅੱਗੇ ਵੇਖ ਕੇ ਤੇ ਜਿਹੜੀ ਕਾਰਵਾਈ ਉਹ ਬੰਦੇ ਕਰ।
ਕਾਰ ਦੇ ਵਿੱਚ ਕਿੰਨੇ ਜਣੇ ਸਵਾਰ ਸੀ ਇਹ?
ਇਹ ਨਹੀਂ ਅਜੇ ਪਤਾ ਮੈਨੂੰ ਕਿ ਇਕੱਲਾ ਸਵਾਰ ਸੀ ਕਿ ਜਾਂ ਕੌਣ ਸੀ।
ਕਿੱਥੋਂ ਆ ਰਹੀ ਕਾਰ ਤੇ ਕਿੱਧਰ ਨੂੰ ਜਾ ਰਹੀ ਸੀ ਇਹ?
ਕਾਰ ਗੁਰਦਾਸਪੁਰੋਂ ਆ ਰਹੀ ਹੈ, ਇੱਧਰ ਅੰਮ੍ਰਿਤਸਰ ਨੂੰ ਜਾ ਰਹੀ ਹੈ।
ਤੇ ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀ?
ਮੋਟਰਸਾਈਕਲ ਇਹਦਾ ਤਸਦੀਕ ਕਰਨਾ ਵੀ ਇਹ ਗੁਰਦਾਸਪੁਰੋਂ ਆ ਰਹੇ ਆ ਕਿ ਜਾਂ ਇੱਧਰੋਂ ਰੋਂਗ ਸਾਈਡ ਜਾ ਰਹੇ ਆ।
ਜਿਹੜੇ ਵਿੱਚ ਸਵਾਰ ਸੀ ਉਹ ਇਹਲੇ ਕਿੱਥੇ ਹੈਗੇ ਜਾਂ ਠੀਕ ਹੈਗੇ ਆ?
ਜਿਹੜੇ ਮੋਟਰਸਾਈਕਲ ਸਵਾਰ ਆ ਉਹ ਸੜਕ ਸੁਰੱਖਿਆ ਫੋਰਸ ਨੇ ਦੱਸਿਆ ਵੀ ਗੁਰਦਾਸਪੁਰ ਦਾਖਲ ਕਰਾ ਦਿੱਤੇ।
ਤੇ ਜਿਹੜੇ ਕਾਰ ਸਵਾਰ ਸੀ ਉਹ ਕਿੱਥੋਂ ਦੇ ਆ?
ਕਾਰ ਸਵਾਰ ਆ, ਤਸਦੀਕ ਕਰ ਲੈਂਦੇ ਆ, ਉਹ ਅੰਮ੍ਰਿਤਸਰ ਦੇ ਆ।
ਅੰਮ੍ਰਿਤਸਰ ਦੇ। ਸਰ, ਜਾਨੀ ਮਾਲੀ ਨੁਕਸਾਨ ਤੋਂ ਬਚਾਅ?
ਜਾਨੀ ਮਾਲੀ ਨੁਕਸਾਨ ਤੋਂ ਬਚਾਅ ਜੀ।
ਕਿੰਨੀ ਕੁ ਦੇਰ ਨਾਲ ਇਹ ਹਾਦਸਾ ਵਾਲਾ ਵਾਪਰਿਆ ਸੀ ਇਹ?
ਇਹ ਕੋਈ 8:30 ਵਜੇ ਸਵੇਰੇ ਕਰੀਬ ਕਹਿ ਸਕਦੇ।
8:30 ਵਜੇ। ਤੇ ਇਹਲੇ ਜਿਹੜੇ ਦੋਨਾਂ ਦੇ ਵਿੱਚੋਂ ਕੋਈ ਪਾਰਟੀ ਮੌਜੂਦ ਹੈ ਇੱਥੇ ਜਾਂ ਦੋਨੇ ਚਲੇ ਗਏ?
ਨਹੀਂ ਨਹੀਂ, ਇੱਥੇ ਨਹੀਂ ਹੈ।
ਸਰ, ਪਰਿਵਾਰ ਵਾਲੇ ਕਹਿ ਰਹੇ ਆ ਵੀ ਮੋਟਰਸਾਈਕਲ ਵੀ ਜਿਹੜਾ ਗੁਰਦਾਸਪੁਰ ਤੇ ਧਾਰੀਵਾਲ ਨੂੰ ਜਾ ਰਿਹਾ ਸੀ।
ਇਹ ਨਾ ਕਹਿ ਰਿਹਾ ਜੀ ਜੀਓ ਪੰਪ ਤੋਂ ਅਸੀਂ ਤੇਲ ਪਾਇਆ। ਜੇ ਤੇ ਪਾਇਆ ਹੋਊ ਇਹਨਾਂ ਤੇਲ ਤੇ ਫਿਰ ਤੇ ਆਪਣੇ ਹੱਥ ਆ ਰਹੇ ਆ, ਤੇ ਜੇ ਵੇਖ ਲੈਣਾ ਜੀਓ ਪੰਪ ਦੇ ਕੈਮਰੇ ਚੈੱਕ ਕਰਕੇ, ਜੇ ਉੱਥੇ ਤੇਲ ਨਹੀਂ ਇਹਨਾਂ ਪਾਇਆ ਤੇ ਫਿਰ ਸਮਝ ਲਓ ਵੀ ਰੋਂਗ ਸਾਈਡ।